ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਸਟਾਕ ਕਲੀਅਰੈਂਸ ਸੇਲ ਆਪਾਂ ਲੈ ਕੇ ਆਏ ਆ, ਜਿਹੜੀ ਹੈਗੀ ਹੈਗੀ ਹੈ ਜੀ ਜਿਹੜੇ ਆਪਣੇ ਕੋਲ ਕੱਟ ਪੀਸ ਰਹਿ ਗਏ ਨੇ ਉਹਨਾਂ ਦੀ। ਦੇਖੋ, ਸਭ ਤੋਂ ਪਹਿਲਾਂ ਜਿਹੜਾ ਆਪਾਂ ਤੁਹਾਨੂੰ ਪੀਸ ਦਿਖਾ ਰਹੇ ਹਾਂ, ਇਹ ਹੋਏਗਾ ਪਿਓਰ ਸ਼ਿਫੋਨ ਦਾ, ਪੰਜ ਮੀਟਰ ਦਾ ਸੂਟ ਹੋਏਗਾ ਤੇ ਰੇਟ ਸੁਣ ਕੇ ਤੁਸੀਂ ਬਿਲਕੁਲ ਹੈਰਾਨ ਹੋ ਜਾਓਗੇ। ਜਿਹੜਾ ਤੁਹਾਨੂੰ ਰੇਟ ਮਿਲੇਗਾ ਉਹ ਮਿਲੇਗਾ ਸੌ ਰੁਪਏ। ਤੇ ਇਹ ਹੈਗਾ ਸਭ ਤੋਂ ਪਹਿਲਾਂ ਲੱਡੂ ਪੀਲਾ ਕਲਰ। ਹੁਣ ਆਪਾਂ ਤੁਹਾਨੂੰ ਨੈਕਸਟ ਦਿਖਾਉਂਦੇ ਆ, ਪੰਜ ਮੀਟਰ ਦੀ ਕੱਟ ਦੇ ਹੋਣਗੇ ਜੀ ਇਹ ਵਾਲੇ। ਤੇ ਨੈਕਸਟ ਆਪਾਂ ਤੁਹਾਨੂੰ ਕਲਰ ਦਿਖਾਉਂਦੇ ਆ। ਜੋ ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਕਰ ਰਹੇ ਹਾਂ, ਸਿਰਫ ਆਪਣੇ ਕੋਲੇ ਇਹ ਵਾਲੇ ਪੀਸ ਹੀ ਰਹਿੰਦੇ ਨੇ। ਪਲੀਜ਼ ਜਦੋਂ ਵੀ ਤੁਹਾਡੇ ਕੋਲ ਵੀਡੀਓ ਪਹੁੰਚੇ, ਨਾਲ ਦੀ ਨਾਲ ਆਰਡਰ ਕਰ ਲਿਓ ਕਿ ਸਟਾਕ ਜਿਹੜਾ ਆਪਣੇ ਕੋਲੇ ਲਿਮਟਿਡ ਜਿਹਾ। ਹਾਂਜੀ, ਨੈਕਸਟ ਦਿਖਾਉਂਦੇ ਆ। ਹਾਂਜੀ, ਆਹ ਹੈਗਾ ਜੀ ਨੈਕਸਟ ਰੈੱਡ ਦੇ ਵਿੱਚ, ਇਹ ਵੀ ਤੁਹਾਨੂੰ ਪੰਜ ਮੀਟਰ ਕੱਟ ਮਿਲੇਗੀ, ਸ਼ਿਫੋਨ। ਦੇਖੋ ਜੀ, ਬਹੁਤ ਸੋਹਣਾ ਪੀਸ ਹੈ। ਪੀਸ ਨਹੀਂ, ਸੂਟ ਹੀ ਹੈ ਜੀ ਇਹ ਪੂਰਾ ਪੰਜ ਮੀਟਰ ਦਾ, ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਤੇ ਸ਼ਿਪਿੰਗ ਆ ਜਿਹੜੀ ਇਹਨਾਂ ਦੀ ਐਕਸਟਰਾ ਰਹੇਗੀ। ਆ ਹੈਗਾ ਜੀ ਨੈਕਸਟ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਏਗਾ ਇਹਦਾ। ਤੇ ਨੈਕਸਟ ਫੇਰ ਰੈੱਡ ਆ ਗਿਆ ਜੀ। ਰੈੱਡ ਦੇ ਵਿੱਚ ਆਪਣੇ ਕੋਲੇ ਤਿੰਨ ਚਾਰ ਪੀਸ ਹੈਗੇ ਨੇ ਜੀ ਤੇ ਬਾਕੀ ਸਿੰਗਲ ਸਿੰਗਲ ਹੀ ਹੋਣਗੇ। ਤੇ ਨੈਕਸਟ ਹੈਗਾ ਜੀ ਸ਼ਿਮਰ। ਇਹਦੇ ਉੱਪਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕਢਾਈ ਕਰਵਾ ਸਕਦੇ ਹੋ, ਪੇਂਟ ਕਰਵਾ ਸਕਦੇ ਹੋ ਜਾਂ ਲੈਸ ਨਾਲ ਵਧੀਆ ਤੁਸੀਂ ਇਹਨੂੰ ਤਿਆਰ ਕਰਵਾ ਸਕਦੇ ਹੋ। ਵੀ ਪੰਜ ਮੀਟਰ ਦਾ ਮਿਲੇਗਾ ਤੁਹਾਨੂੰ ਸੌ ਰੁਪਏ ਦਾ। ਇਹ ਸਿੰਗਲ ਕਲਰ ਹੀ ਹੈ ਜੀ ਆਪਣੇ ਕੋਲ ਇਹਦੇ ਵਿੱਚ। ਨੈਕਸਟ ਹੈਗਾ ਜੀ ਤੁਹਾਨੂੰ ਕਰਸ਼ ਦੇ ਵਿੱਚ ਮਿਲੇਗਾ, ਇਹ ਵੀ ਸੌ ਰੁਪਏ ਦਾ ਪੀਸ, ਲੱਡੂ ਪੀਲਾ ਕਲਰ। ਸ਼ਾਈਨ ਤੁਸੀਂ ਦੇਖ ਸਕਦੇ ਹੋ। ਇਸ ਦੇ ਉੱਪਰ ਵੀ ਤੁਸੀਂ ਪੇਂਟ ਕਰਵਾ ਸਕਦੇ ਹੋ, ਕਢਾਈ ਕਰਵਾ ਸਕਦੇ ਹੋ ਜਾਂ ਸਿੰਪਲ ਸੂਟ ਬਣਾਉਣਾ ਹੋਵੇ ਜਾਂ ਕਿਸੇ ਬੱਚੇ ਦੀ ਫਰੋਕ ਬਣਾਉਣੀ ਹੋਵੇ, ਬਹੁਤ ਚੰਗੀ ਤਰ੍ਹਾਂ ਤੁਸੀਂ ਇਸ ਦਾ ਯੂਜ਼ ਕਰ ਸਕਦੇ ਹੋ। ਓਨਲੀ ਇੱਕ ਸੌ ਰੁਪੀਸ। ਬਟ ਜਿਹੜਾ ਕਲਰ ਆਪਸ਼ਨ ਆਪਣੇ ਕੋਲ ਇਹੀ ਵਾਲੇ ਨੇ ਜੋ ਤੁਹਾਨੂੰ ਵੀਡੀਓ 'ਚ ਦਿਖਾਏ ਗਏ ਨੇ। ਹਾਂਜੀ, ਆ ਹੈਗਾ ਨੈਕਸਟ ਕਲਰ ਮਹਿੰਦੀ, ਇਹ ਵੀ ਪੰਜ ਮੀਟਰ ਦਾ ਹੋਏਗਾ ਪੂਰਾ। ਹਾਂਜੀ, ਇਹ ਵੀ ਤੁਹਾਨੂੰ ਪੰਜ ਮੀਟਰ ਦਾ ਮਿਲੇਗਾ। ਸ਼ਾਈਨ ਸਾਰੇ ਕੱਪੜਿਆਂ ਦੇ ਵਿੱਚ ਹੋਏਗੀ ਤੇ ਕੱਟ ਵੀ ਪ੍ਰੋਪਰ ਪੰਜ ਮੀਟਰ ਹੋਏਗੀ। ਇਹ ਹੋਏਗਾ ਜੀ ਬੇਬੀ ਪਿੰਕ, ਇਹ ਵੀ ਪੰਜ ਮੀਟਰ ਕੱਟ ਮਿਲੇਗੀ ਤੁਹਾਨੂੰ। ਆ ਹੋਏਗਾ ਜੀ ਬਲੱਡ ਰੈੱਡ, ਇਹਨੂੰ ਵੀ ਤੁਸੀਂ ਜੇ ਚਾਹੋ ਤਾਂ ਕਢਾਈ ਕਰਵਾ ਸਕਦੇ ਹੋ ਇਹਦੇ ਉੱਪਰ ਜਾਂ ਪੇਂਟ। ਇਹ ਪੰਜ ਮੀਟਰ ਹੋਏਗਾ। ਤੇ ਆਹ ਹੋਏਗਾ ਜੀ ਨੈਚੁਰਲ ਕਰੇਵ, ਤਿੰਨ ਮੀਟਰ ਕੱਟ, ਸੌ ਰੁਪਏ 'ਚ। ਆਹ ਹੋਏਗਾ ਜੀ ਚਾਰ ਮੀਟਰ ਕੱਟ। ਇਹ ਵੀ ਹੋਏਗਾ ਜੀ ਔਰਗੈਂਜਾ ਬੇਸ, ਚਾਰ ਮੀਟਰ ਕੱਟ। ਤੇ ਇਹਨਾਂ ਵਿੱਚ ਜੋ ਜੋ ਵੀ ਤੁਹਾਨੂੰ ਪਸੰਦ ਹੈ ਪੀਸ, ਤੁਸੀਂ ਆਰਡਰ ਕਰ ਸਕਦੇ ਹੋ। ਸ਼ਿਪਿੰਗ ਹੈ ਜਿਹੜੀ ਐਕਸਟਰਾ ਰਹੇਗੀ। ਤੇ ਜਲਦੀ ਜਲਦੀ ਆਪਣਾ ਆਰਡਰ ਪਲੇਸ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ।